ਹਾਂ, ਅੰਮ੍ਰਿਤ ਵੇਲੇ ਚਹਿਕਣ ਚਿੜੀਆਂ, ਬਾਗਾਂ ਵਿੱਚ ਬਹਾਰਾਂ ਖਿੜੀਆਂ। ਅੱਜ ਚਰਨ ਗੁਰਾਂ ਨੇ, ਅੱਜ ਚਰਨ ਗੁਰਾਂ ਨੇ ਪਾਏ।
ਕੈਮਰਾਮੈਨ ਦੀਪਕ ਦੇ ਨਾਲ ਮੈਂ ਸੂਰਜ, PUNJAB NEWS FACT ਤੋਂ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਵਿੱਚ, ਜਿੱਥੇ ਕਿ ਲਖਦਾਤਾ ਪੀਰ ਨਿਗਾਹੇ ਵਾਲੀ ਜੀ ਦਾ ਦਰਬਾਰ ਹੈ ਔਰ ਉਸ ਦੇ ਦੋ ਕਿਲੋਮੀਟਰ ਦੂਰ ਇਤਿਹਾਸਿਕ ਗੁਰਦੁਆਰਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਤਿਹਾਸਿਕ ਗੁਰਦੁਆਰਾ ਵੇ, ਔਰ ਕਰਦੇ ਹਾਂ ਉੱਥੇ ਦੇ ਹੈੱਡ ਗ੍ਰੰਥੀ ਨਾਲ ਗੱਲ ਕਿ ਕੀ ਹੈ ਇੱਥੇ ਦਾ ਇਤਿਹਾਸ।
ਤੋਂ ਦਰਬਾਰ।
ਨਹੀਂ ਬਾਬਾ ਜੀ, ਕੀ ਹੈ ਇਸ ਗੁਰਦੁਆਰੇ ਦਾ ਇਤਿਹਾਸ ਅਤੇ ਕੀ ਨਾਮ ਹੈ ਇਸ ਗੁਰਦੁਆਰੇ ਦਾ?
ਜੀ, ਇਸ ਗੁਰਦੁਆਰੇ ਦਾ ਨਾਮ ਹੈ ਦੁੱਖ ਨਿਵਾਰਨ ਆਦ ਦੁਆਰਾ ਬਲ ਖਾਲਸਾ।
ਹਾਂਜੀ, ਕਿਹੜੀ ਜਗ੍ਹਾ ਤੇ ਹੈ?
ਇਹ ਜਗ੍ਹਾ ਬਲ ਖਾਲਸਾ ਪੈਂਦੀ ਹੈ, ਬਲ ਖਾਲਸਾ ਦੇ ਵਿੱਚ ਪੈਂਦਾ ਹੈ। ਪਰ ਲੇਕਿਨ ਇਹ ਜਗ੍ਹਾ ਦਾ ਨਾਮ ਜਿਹੜਾ ਹੈਗਾ ਉਹ ਸਤਿਗੁਰੂ ਸਵਾਮੀ ਈਸ਼ਰਦਾਸ ਮਹਾਰਾਜ ਜੀ ਦੇ ਹੁਕਮ ਦੇ ਅਨੁਸਾਰ ਪਿਆ ਹੈਗਾ, ਕਿਉਂਕਿ ਉਸ ਸਮਾਂ ਕਾਲ ਦੇ ਵਿੱਚ ਇਹ ਸਾਰਾ ਹੀ ਜੰਗਲ ਹੈਗਾ ਤੇ ਸਤਿਗੁਰੂ ਸਵਾਮੀ ਈਸ਼ਰਦਾਸ ਮਹਾਰਾਜ ਜੀ ਆਪਣੇ ਡੇਰਾ ਆਨੰਦਗੜ੍ਹ ਹੁਸ਼ਿਆਰਪੁਰ ਤੋਂ ਆਇਆ ਕਰਦੇ ਸੀ ਤੇ ਸਾਰੀਆਂ ਸੰਗਤਾਂ ਹਿਮਾਚਲ ਦੀਆਂ ਜੁੜੀਆਂ ਸੀ ਤੇ ਉਹਨਾਂ ਨੇ ਇਹ ਜਗ੍ਹਾ ਸਿਲੈਕਟ ਕੀਤੀ ਤੇ ਇੱਥੇ ਦੇ ਜਿਹੜੇ ਸਾਡੇ ਬਜ਼ੁਰਗ ਸੀ ਉਹਨਾਂ ਨੂੰ ਉਹ ਦੱਸ ਕੇ ਗਏ ਸੀ, ਇੱਕ ਟਾਈਮ ਟਾਈਮ ਐਸਾ ਆਏਗਾ ਕਿ ਇਹ ਜਗ੍ਹਾ ਪ੍ਰਸਿੱਧ ਹੋਏਗੀ, ਇੱਥੇ ਲੋਕਾਂ ਦੇ ਦੁੱਖ ਦੂਰ ਹੋਣਗੇ।
ਹਾਂ,
ਉਸ ਤੋਂ ਲੈ ਕੇ ਯਾਨੀ ਕਿ ਇਸ ਦਾ ਨਾਮ ਜਿਹੜਾ ਹੈ ਦੁੱਖ ਨਿਵਾਰਨ ਆਦ ਦੁਆਰਾ ਰੱਖਿਆ ਗਿਆ ਹੈ।
ਇਹ ਕਿਹੜੇ ਸੰਨ 'ਚ ਬਣਿਆ ਸੀ ਗੁਰਦੁਆਰਾ?
ਇਹ ਵੈਸੇ ਤਾਂ ਬਾਬਾ ਜੀ ਦੀ ਕਿਰਪਾ ਉੱਨੀ ਸੌ ਇਕਿਆਨਵੇਂ 'ਚ ਹੋਈ ਹੈ, ਪਰ ਇੱਥੇ ਯਾਨੀ ਕਿ ਜਿਹੜੀ ਸ਼ੁਰੂਆਤ ਹੈ ਉੱਨੀ ਸੌ ਪਚਾਨਵੇਂ ਤੋਂ ਹੋਈ ਹੈ ਜੀ।
ਠੀਕ ਹੈ। ਹਾਂ, ਤੇ ਇਤਿਹਾਸ ਕੀ ਇੱਥੇ ਦਾ? ਕੀ
ਇਤਿਹਾਸ ਇਹਦਾ ਜਿਹੜਾ ਇੱਥੇ ਦਾ ਹੈਗਾ ਸਵਾਮੀ ਈਸ਼ਰਦਾਸ ਮਹਾਰਾਜ ਤੋਂ ਸ਼ੁਰੂ ਹੋਇਆ ਹੈਗਾ ਤੇ ਜਿਸ ਵੇਲੇ ਬਾਬਾ ਜੀ ਨੇ ਇੱਥੇ ਆਪਣਾ ਆਸਣ ਲਾਇਆ ਹੈਗਾ, ਬਾਬਾ ਕਮਲ ਜੀ ਨੇ, ਉਹਨਾਂ ਨੂੰ ਥਾਪਨਾ ਹੋਈ ਹੈ, ਉਹਨਾਂ 'ਤੇ ਕਿਰਪਾ ਹੋਈ ਹੈ ਤੇ ਉੱਥੇ ਬਲ ਖਾਲਸਾ ਜਿਹੜੀ ਪੁਰਾਣੀ ਜਗ੍ਹਾ ਹੈ ਜਿੱਥੇ ਇਤਿਹਾਸਕ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਦਾ ਵੀ ਹੈਗਾ, ਤੇ ਉੱਥੋਂ ਫਿਰ ਹੁਕਮਨਾਮਾ ਹੋਇਆ ਸੀ ਤੇ ਉੱਥੋਂ ਹੁਕਮਨਾਮਾ ਹੋਣ ਤੋਂ ਬਾਅਦ ਫਿਰ ਇੱਥੇ ਆਏ ਹੈਗੇ। ਇੱਥੇ ਆਉਣ ਤੋਂ ਬਾਅਦ ਫਿਰ ਆਸਣ ਲੱਗਿਆ ਹੈ ਤੇ ਫਿਰ ਦੁਨੀਆ ਸੰਗਤ ਜਿਹੜੀ ਹੈ ਸਾਡਾ ਪੰਜਾਬ ਦੀ, ਹਿਮਾਚਲ, ਚੰਡੀਗੜ੍ਹ, ਦਿੱਲੀ ਤੋਂ ਕਾਫੀ ਦੂਰੋਂ ਦੁਰਾਡਿਓਂ ਯਾਨੀ ਕਿ ਦੁਨੀਆ ਆ ਕੇ ਇੱਥੇ ਬਹੁਤ ਦੁਨੀਆ ਠੀਕ ਹੋ ਕੇ ਹੁੰਦੀ ਜਾਂਦੀ ਰਹੀ ਹੈ ਔਰ ਅੱਜ ਤੱਕ ਵੀ ਯਾਨੀ ਕਿ ਸੰਗਤ ਇੱਥੇ ਬਹੁਤ ਆ ਰਹੀ ਹੈ ਜੀ।
ਦੇਸ਼ ਵਿਦੇਸ਼ ਦੇ ਲੋਕਾਂ ਨੂੰ ਤੁਸੀਂ ਕੀ ਮੈਸੇਜ?
ਦੇਸ਼ ਵਿਦੇਸ਼ ਦੇ ਲੋਕ ਵੀ ਇੱਥੇ ਦੇਖੋ, ਦੇਸ਼ ਵਿਦੇਸ਼ਾਂ 'ਚ ਆਪਾਂ ਅਗਰ ਗੱਲ ਕਰੀਏ ਤਾਂ ਇੱਥੇ ਬਹੁਤ ਸੰਗਤ ਜਿਹੜੀ ਹੈ ਵਿਦੇਸ਼ਾਂ ਦੇ ਨਾਲ ਜੁੜੀ ਹੋਈ ਹੈ, ਜਿਹੜੇ ਵਿਦੇਸ਼ਾਂ ਤੋਂ ਆ ਕੇ ਇੱਥੇ ਫਾਇਦਾ ਲੈ ਕੇ ਜਾਂਦੇ ਹੈਗੇ, ਜਿਨ੍ਹਾਂ ਦੇ ਕੰਮ ਸਿਰੇ ਨਹੀਂ ਚੜ੍ਹਦੇ ਹੈਗੇ ਆ ਜਾਂ ਕੋਈ ਔਕੜ ਦਿੱਕਤ ਆਉਂਦੀ ਹੈਗੀ ਹੈ, ਉਹ ਸਾਰੇ ਇੱਥੇ ਆਉਂਦੇ ਹੈਗੇ ਔਰ ਆਪਣੇ ਕੰਮਾਂ ਦਾ ਫਾਇਦਾ ਲੈ ਕੇ ਜਾਂਦੇ ਆ ਔਰ ਯਾਦ ਵੀ ਕਰਦੇ ਆ ਔਰ ਇੱਥੇ ਆਉਂਦੀਆਂ ਵੀ ਸੰਗਤਾਂ ਕਾਫੀ ਜੀ।
ਊਨੇ ਤੋਂ ਕਿੰਨੀ ਦੂਰੀ ਤੇ ਹੈ?
ਊਨੇ ਤੋਂ ਤੇਰਾਂ ਕਿਲੋਮੀਟਰ ਦੂਰ ਹੈ
ਠੀਕ,
ਜੀ।
ਤੁਸੀਂ ਕੁਛ
ਬਸ ਜੀ, ਜੈ ਗੁਰਦੇਵ।
ਸੌ ਸੌ ਕੇ ਨਾ ਉਮਰ ਗੁਜ਼ਾਰੋ, ਗੁਰ ਦਰਸ਼ਨ ਕਰ ਜਨਮ ਸੁਧਾਰੋ। ਸੌ ਸੌ ਕੇ ਨਾ ਉਮਰ ਗੁਜ਼ਾਰੋ, ਗੁਰ ਦਰਸ਼ਨ ਕਰ ਜਨਮ ਸੁਧਾਰੋ। ਸੱਚ ਪ੍ਰੀਤ ਸੱਚ ਪ੍ਰੀਤ ਬਲਿਹਾਰ ਸੁਣਾਏ, ਮੇਰੇ ਗੁਰੂ ਰਵਿਦਾਸ ਜੀ ਆਏ, ਮੇਰੇ ਗੁਰੂ ਰਵਿਦਾਸ ਜੀ ਆਏ, ਮੇਰੇ ਗੁਰੂ ਰਵਿਦਾਸ ਜੀ ਆਏ।
ਜੋ ਲੋਕ ਦੇਸ਼ ਵਿਦੇਸ਼ ਤੋਂ ਆਉਂਦੇ ਨੇ, ਉਹਨਾਂ ਦੇ ਰਹਿਣ ਦਾ ਵੀ ਇੱਥੇ ਖਾਸ ਇੰਤਜ਼ਾਮ ਹੈ।